Punjab News Television ਦੇਖ ਰਹੇ ਦਰਸ਼ਕਾਂ ਸਵਾਗਤ, ਮੈਂ ਸੁਖਰਾਜ ਚਹਿਲ। ਪੰਜਾਬ ਦੇ ਕਈ ਅਹਿਮ ਮਸਲਿਆਂ ਤੇ ਗੱਲ ਕਰਨ ਲਈ ਹਾਜ਼ਰ ਹੋਏ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦੇਣਾ। ਜੇਕਰ ਫੇਸਬੁੱਕ ਪੇਜ ਤੇ ਜੁੜੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ, ਤਾਂ ਕਿ ਸਾਡੇ ਵੱਲੋਂ ਜੋ ਸਮੇਂ-ਸਮੇਂ ਤੇ ਤੁਹਾਡੇ ਤੱਕ ਜਾਣਕਾਰੀ ਪੁੱਜਦੀ ਕਰਨ ਲਈ ਵਿਸ਼ੇਸ਼ ਪ੍ਰੋਗਰਾਮ ਕੀਤੇ ਜਾਂਦੇ ਆ, ਉਹ ਤੁਹਾਡੇ ਤੱਕ ਆਸਾਨੀ ਨਾਲ ਪੁੱਜ ਜਾਣ। ਇਸ ਵੇਲੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਬਹੁਤ ਚਰਚਿਤ ਮਸਲੇ ਬਿਕਰਮਜੀਤ ਸਿੰਘ ਮਜੀਠੀਆ ਦੀ ਹੋਈ ਗ੍ਰਿਫਤਾਰੀ ਬਾਰੇ। ਬਿਕਰਮਜੀਤ ਸਿੰਘ ਮਜੀਠੀਆ, ਤੁਹਾਨੂੰ ਪਤਾ ਹੈ, ਵਿਜੀਲੈਂਸ ਵੱਲੋਂ ਚੁੱਕੇ ਹੋਏ ਨੇ। ਉਹਨਾਂ ਦਾ 7 ਦਿਨਾਂ ਰਿਮਾਂਡ ਵੀ ਲਿਆ ਹੋਇਆ। ਉਹਨਾਂ ਤੇ ਦੋਸ਼ ਨੇ ਕਿ ਉਹਨਾਂ ਕੋਲ ਆਮਦਨ ਦੇ ਵਸੀਲਿਆਂ ਤੋਂ ਵੱਧ ਜਾਇਦਾਦ ਹੈ, ਜਿਸ ਕਰਕੇ ਉਹਨਾਂ ਦੇ ਕੇਸ ਨੂੰ ਬੜੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਲਈ ਬੜੀ ਅੱਗੇ ਤੋਂ ਅੱਗੇ ਤੋਰਿਆ ਜਾ ਰਿਹਾ। ਭਾਵੇਂ ਕਿ ਬਿਕਰਮਜੀਤ ਸਿੰਘ ਮਜੀਠੀਆ ਜਦੋਂ ਗ੍ਰਿਫਤਾਰੀ ਹੋਈ ਹੈ ਇਸ ਮਸਲੇ ਦੇ ਵਿੱਚ, ਉਦੋਂ ਉਹਨਾਂ ਦੇ ਹੌਸਲੇ ਤਾਂ ਬੁਲੰਦ ਦੇਖੇ ਗਏ। ਬੜਾ ਉਹਨਾਂ ਨੂੰ ਲੱਗਦਾ ਸੀ ਕਿ ਕੋਈ ਬਹੁਤਾ ਉਹਨਾਂ 'ਤੇ ਇਸ ਕੇਸ ਦਾ ਅਸਰ ਨਹੀਂ ਪਵੇਗਾ, ਪਰ ਹੁਣ ਜਿਵੇਂ ਜਿਵੇਂ ਉਹਨਾਂ ਦੇ ਇਸ ਰਿਮਾਂਡ ਦਾ ਸਮਾਂ ਚੱਲ ਰਿਹਾ ਹੈ, ਉਸ ਦਰਮਿਆਨ ਜੋ ਨਿੱਤ ਨਵੇਂ ਵੱਡੇ ਖੁਲਾਸੇ ਹੋ ਰਹੇ ਨੇ, ਉਹ ਜ਼ਰੂਰ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਕਿਤੇ ਨਾ ਕਿਤੇ ਜ਼ਰੂਰ ਚਿੰਤਾ ਦੇ ਬੱਦਲ ਬਣਾ ਰਹੇ ਨੇ। ਹੁਣ ਬਿਕਰਮਜੀਤ ਸਿੰਘ ਮਜੀਠੀਆ ਤਫਤੀਸ਼ ਕਰਨ ਵਾਸਤੇ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਲਿਜਾਣ ਦੀਆਂ ਵੀ ਕਨਸੋਹਾਂ ਪ੍ਰਾਪਤ ਹੋਈਆਂ ਨੇ। ਹੁਣ ਦੇਖਣਾ ਹੋਵੇਗਾ ਕਿ ਹਿਮਾਚਲ ਪ੍ਰਦੇਸ਼ ਉਹਨਾਂ ਨੂੰ ਕਿਸ ਮਕਸਦ ਦੇ ਤਹਿਤ ਲਿਜਾਇਆ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਸਰਕਾਰ ਲਗਾਤਾਰ ਦਾਅਵੇ ਕਰਦੀ ਆ ਰਹੀ ਹੈ ਕਿ ਹੁਣ ਉਹਨਾਂ ਵੱਡੀਆਂ ਮੱਛੀਆਂ ਨੂੰ ਫੜਿਆ ਜਾਵੇਗਾ ਜਿਨ੍ਹਾਂ ਨੇ ਪੰਜਾਬ ਵਿੱਚ ਵੱਡੀ ਪੱਧਰ ਤੇ ਨਸ਼ਾ ਫੈਲਾਇਆ। ਭਾਵੇਂ ਕਿ ਬਿਕਰਮਜੀਤ ਸਿੰਘ ਮਜੀਠੀਆ ਤੇ ਜੋ ਇਹ ਕੇਸ ਵਿਜੀਲੈਂਸ ਵੱਲੋਂ ਦਰਜ ਕੀਤਾ ਗਿਆ ਜਾਂ ਉਹਨਾਂ ਨੂੰ ਤਫਤੀਸ਼ ਵਾਸਤੇ ਰਿਮਾਂਡ ਦੇ ਅਧੀਨ ਲਿਆਂਦਾ ਗਿਆ, ਉਸ ਵਿੱਚ ਤਾਂ ਅਜੇ ਇਹ ਚੱਲ ਰਿਹਾ ਕਿ ਉਹਨਾਂ ਦੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਨੇ, ਉਸ ਤਹਿਤ ਹੀ ਗ੍ਰਿਫਤਾਰ ਕੀਤਾ ਗਿਆ। ਅਜੇ ਤੱਕ ਕੋਈ ਇਹ ਖੁੱਲ੍ਹ ਕੇ ਗੱਲ ਨਹੀਂ ਸਾਹਮਣੇ ਕੀਤੀ ਗਈ ਕਿ ਉਹਨਾਂ ਨੂੰ ਨਸ਼ੇ ਤਹਿਤ ਵੀ, ਨਸ਼ਾ ਪੰਜਾਬ 'ਚ ਫੈਲਾਉਣ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਜਾਂ ਕੀਤਾ ਜਾਵੇਗਾ। ਪਰ ਸਰਕਾਰ ਇਸ ਨੂੰ ਕਿਤੇ ਨਾ ਕਿਤੇ ਜ਼ਰੂਰ ਨਸ਼ੇ ਨਾਲ ਜੋੜ ਕੇ ਦੇਖਣਾ ਚਾਹੁੰਦੀ ਹੈ, ਜਾਂ ਸਰਕਾਰ ਇਹ ਚਾਹੁੰਦੀ ਹੈ ਕਿ ਉਹ ਇਸ ਮਸਲੇ ਨੂੰ ਨਸ਼ੇ ਨਾਲ ਜੋੜ ਕੇ ਲੋਕਾਂ ਦੇ ਵਿੱਚ ਥੋੜ੍ਹੀ ਵਾਹ ਵਾਹ ਜ਼ਰੂਰ ਖੱਟ ਲਵੇ। ਚਲੋ ਸਰਕਾਰ ਵਾਹ ਵਾਹ ਖੱਟੇਗੀ ਜਾਂ ਨਹੀਂ ਖੱਟੇਗੀ ਤਾਂ ਚਲੋ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਵੇਲੇ ਬਿਕਰਮਜੀਤ ਸਿੰਘ ਮਜੀਠੀਆ ਜ਼ਰੂਰ ਕਿਤੇ ਨਾ ਕਿਤੇ ਫਸਦੇ ਦਿਖਾਈ ਦੇ ਰਹੇ ਨੇ। ਹੁਣ ਜੋ ਉਹਨਾਂ ਦੇ ਪੁਰਾਣੇ ਸਾਥੀ ਵੀ ਰਹੇ ਜਾਂ ਉਹਨਾਂ ਦੇ ਹੋਰ ਜੋ ਅਕਾਲੀ ਭਾਜਪਾ ਸਰਕਾਰ ਦਰਮਿਆਨ ਅਫਸਰ ਵੀ ਰਹੇ, ਜਿਨ੍ਹਾਂ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਦੀ ਕਿਤੇ ਮਾੜੀ ਮੋਟੀ ਗੱਲਬਾਤ ਸਹੀ ਤਰੀਕੇ ਨਾਲ ਨਹੀਂ ਹੁੰਦੀ ਸੀ, ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ ਸੀ, ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਪੰਜਾਬ 'ਚ ਰਹੀ, ਉਹਨਾਂ 'ਤੇ ਉਸ ਸਮੇਂ ਜੋ ਕੇਸ ਦਰਜ ਹੋਏ, ਉਹ ਕੇਸਾਂ ਦੇ ਵਿੱਚ ਇਨਵੋਲਵ ਹੋਏ ਅਫਸਰਸ਼ਾਹੀ ਵੀ ਲਗਾਤਾਰ ਮਜੀਠੀਆ ਦੇ ਵਿਰੁੱਧ ਬੋਲ ਰਹੀ ਹੈ ਔਰ ਮਜੀਠੀਆ ਦੇ ਵਿਰੁੱਧ ਆਪਣੇ ਬਿਆਨ ਵੀ ਕਲਮਬੰਦ ਕਰਵਾ ਰਹੀ ਹੈ, ਜਿਸ ਬਾਰੇ ਆਉਣ ਦਿਨਾਂ ਵਿੱਚ ਪਤਾ ਲੱਗੇਗਾ ਕਿ ਉਹਨਾਂ ਦੁਆਰਾ ਕਲਮਬੰਦ ਕਰਵਾਏ ਗਏ ਬਿਆਨਾਂ ਦਾ ਮਜੀਠੀਏ ਦੀ ਇਸ ਜੋ ਸਾਰਾ ਪ੍ਰਕਿਰਿਆ ਚੱਲ ਰਹੀ ਹੈ ਗ੍ਰਿਫਤਾਰੀ ਦੀ, ਉਸ 'ਤੇ ਕੀ ਅਸਰ ਪਵੇਗਾ, ਕਿਉਂਕਿ ਅਜੇ ਤੱਕ ਵਿਜੀਲੈਂਸ ਵੱਲੋਂ ਕੋਈ ਅਜਿਹਾ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਆ, ਉਸ ਤੋਂ ਬਾਅਦ ਕੋਈ ਕੀ ਉਹਨਾਂ ਕੋਲ ਸਬੂਤ ਇਕੱਤਰ ਹੋਏ ਨੇ ਜਾਂ ਮਜੀਠੀਆ ਕੋਲੋਂ ਕੀ ਕੀ ਬਰਾਮਦ ਹੋਇਆਗਾ ਜਾਂ ਉਹਨਾਂ ਦੀ ਜੋ ਇਹ ਜਾਇਦਾਦ ਦੇ ਸੰਬੰਧੀ ਕੇਸ ਹੋਇਆ, ਜਿਸ ਬਾਰੇ ਲਗਾਤਾਰ ਪੜਤਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਅਜੇ ਤੱਕ ਵਿਜੀਲੈਂਸ ਵੱਲੋਂ ਕੋਈ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ। ਅਜੇ ਸਾਰਾ ਰਿਮਾਂਡ ਦੇ ਅਧੀਨ ਕੰਮ ਚੱਲ ਰਿਹਾ ਹੈਗਾ। ਆਉਣ ਦਿਨਾਂ ਵਿੱਚ ਹੋ ਸਕਦਾ ਵਿਜੀਲੈਂਸ ਕੋਈ ਵੱਡੇ ਖੁਲਾਸੇ ਕਰ ਵੀ ਦੇਵੇ। ਪਰ ਜਿਸ ਤਰ੍ਹਾਂ ਲੱਗਦਾ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਬੜੀ ਆਸਾਨੀ ਦੇ ਨਾਲ ਇਸ ਮੰਜ਼ਲ ਨੂੰ ਵੀ ਪਾਰ ਕਰ ਜਾਣਗੇ, ਉਹਨਾਂ ਦੀ ਜੋ ਬੋਲਬਾਣੀ ਸੀ, ਜੋ ਉਹਨਾਂ ਦਾ ਦੇਖਣ ਦਾ ਅੰਦਾਜ਼ ਸੀ, ਉਹਨਾਂ ਦੀ ਦਿੱਖ ਸੀ, ਉਸ 'ਤੇ ਕੋਈ ਬਹੁਤਾ ਅਸਰ ਤਾਂ ਨਹੀਂ ਦਿਖ ਰਿਹਾ ਸੀ। ਪਰ ਹੁਣ ਜਿਸ ਤਰ੍ਹਾਂ ਦੀਆਂ ਲਗਾਤਾਰ ਕਣਸੋਹਾਂ ਮਿਲ ਰਹੀਆਂ ਨੇ, ਉਹ ਜ਼ਰੂਰ ਉਹਨਾਂ ਨੂੰ ਚਿੰਤਾ ਵੱਲ ਲੈ ਕੇ ਜਾ ਰਹੀਆਂ ਨੇ। ਇਸ ਦਰਮਿਆਨ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਆ, ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਵੇਲੇ ਜੋ ਵੀਡੀਓ ਬਿਕਰਮਜੀਤ ਮਜੀਠੀਆ ਵੱਲੋਂ ਆਪਣੇ ਪੇਜਾਂ 'ਤੇ ਸਾਂਝੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਉਹਨਾਂ ਦੇ ਘਰਾਂ ਦੇ ਵਿੱਚ ਵਿਜੀਲੈਂਸ ਵੱਲੋਂ ਸਿੱਧੇ ਤੌਰ 'ਤੇ ਦਖਲ ਅੰਦਾਜ਼ੀ ਕਰਕੇ ਦਾਖਲ ਹੋ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਿਆਸੀ ਤੌਰ 'ਤੇ ਜੋ ਵੱਖ-ਵੱਖ ਸਿਆਸਤਦਾਨਾਂ ਦੇ ਬਿਆਨ ਸਾਹਮਣੇ ਆਏ, ਉਸ ਵਿੱਚ ਭਾਵੇਂ ਅਕਾਲੀ ਦਲ ਦੀਆਂ ਵਿਰੋਧੀ ਪਾਰਟੀਆਂ ਦੇ ਲੀਡਰ ਸਨ, ਉਹਨਾਂ ਨੇ ਵੀ ਬਿਕਰਮਜੀਤ ਸਿੰਘ ਮਜੀਠੀਆ ਦੀ ਇਸ ਹੋਈ ਗ੍ਰਿਫਤਾਰੀ ਨੂੰ ਲੈ ਕੇ ਸਰਕਾਰ ਦੀ ਕਾਰਗੁਜ਼ਾਰੀ 'ਤੇ ਸਵਾਲ ਖੜ੍ਹੇ ਕੀਤੇ ਸੀ। ਉਹਨਾਂ ਨੇ ਦੋਸ਼ ਲਾਇਆ ਸੀ, ਸਰਕਾਰ ਧੱਕੇਸ਼ਾਹੀ ਨਾਲ ਜੋ ਸਰਕਾਰ ਦੇ ਖਿਲਾਫ ਵਿਅਕਤੀ ਬੋਲਦੇ ਨੇ, ਉਹਨਾਂ ਨੂੰ ਰੋਕਣਾ ਚਾਹੁੰਦੀ ਹੈ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਹੈ। ਇਸੇ ਤਹਿਤ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ। ਇਸੇ ਤਰ੍ਹਾਂ ਜੋ ਇਹ ਬਿਆਨ ਆਏ ਸੀ, ਇਸ ਦਰਮਿਆਨ ਇੱਕ ਬਿਆਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਆਇਆ ਸੀ, ਜਿਸ ਵਿੱਚ ਉਹਨਾਂ ਆਖਿਆ ਸੀ ਕਿ ਸਰਕਾਰ ਵਿਰੁੱਧ ਬੋਲਣ ਕਰਕੇ ਬਿਕਰਮਜੀਤ ਸਿੰਘ ਮਜੀਠੀਆ 'ਤੇ ਇਹ ਕਾਰਵਾਈ ਹੋਈ ਹੈ, ਜਿਸ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਸ ਦਾ ਵਿਰੋਧ ਵੀ ਕਰਦੇ ਹਾਂ। ਜਦੋਂ ਇਹ ਬਿਆਨ ਸਾਬਕਾ ਮੁੱਖ ਮੰਤਰੀ ਚੰਨੀ ਦਾ ਵਾਇਰਲ ਹੋਇਆ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਵੀ ਸਾਂਝਾ ਕੀਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਸ ਬਿਆਨ ਨੂੰ ਅਜਿਹੇ ਤਰੀਕੇ ਨਾਲ ਪੇਸ਼ ਕਰ ਦਿੱਤਾ ਕਿ ਲੋਕਾਂ ਵਿੱਚ ਕਿਤੇ ਨਾ ਕਿਤੇ ਵੱਡੀ ਪੱਧਰ 'ਤੇ ਚਰਨਜੀਤ ਸਿੰਘ ਚੰਨੀ ਦੀ ਕਿਰਕਿਰੀ ਜ਼ਰੂਰ ਹੋ ਗਈ। ਜਦੋਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਚੱਲ ਰਹੀ ਸੀ, ਉਸ ਸਮੇਂ ਚਰਨਜੀਤ ਸਿੰਘ ਚੰਨੀ ਮਜੀਠੀਆ ਵਿਰੁੱਧ ਬਿਆਨ ਦਿੰਦੇ ਰਹੇ ਨੇ। ਇੱਥੋਂ ਤੱਕ ਕਿ ਜਦੋਂ ਉਹ ਮੁੱਖ ਮੰਤਰੀ ਬਣੇ ਤਾਂ ਉਹਨਾਂ ਨੇ ਸਿੱਧੇ ਤੌਰ 'ਤੇ ਮਜੀਠੀਆ 'ਤੇ ਤਿੱਖੇ ਹਮਲੇ ਕੀਤੇ ਸਨ, ਜਿਸ ਕਰਕੇ ਉਹਨਾਂ ਦੀ ਉਸ ਬਿਆਨਬਾਜ਼ੀ ਵਾਲੇ ਬਿਆਨ ਆਮ ਆਦਮੀ ਪਾਰਟੀ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਾਂ 'ਤੇ ਵਾਇਰਲ ਕੀਤੇ ਗਏ। ਉਹਨਾਂ ਨੇ ਇਹ ਵਾਇਰਲ ਇਸ ਤਰੀਕੇ ਨਾਲ ਕੀਤੇ ਕਿ ਲੋਕਾਂ ਵਿੱਚ ਇਹ ਹੋ ਗਿਆ ਕਿ ਚਰਨਜੀਤ ਸਿੰਘ ਚੰਨੀ ਲਗਾਤਾਰ ਝੂਠ ਬੋਲ ਰਹੇ ਨੇ, ਉਹ ਮੌਕੇ ਦੀ ਸਿਆਸਤ ਕਰਦੇ ਨੇ। ਲੋਕਾਂ ਵਿੱਚ ਇਹ ਚਰਚਾ ਚੱਲੀ ਕਿ ਚਰਨਜੀਤ ਸਿੰਘ ਚੰਨੀ ਤਾਂ ਖੁਦ ਹੀ ਮਜੀਠੀਆ ਦਾ ਵਿਰੋਧ ਕਰਦੇ ਸਨ, ਪਰ ਹੁਣ ਉਹਨਾਂ ਨੇ ਇਹ ਬਿਆਨ ਕਿਉਂ ਦਿੱਤਾ, ਜਿਸ ਕਰਕੇ ਕਿਤੇ ਨਾ ਕਿਤੇ ਵੱਡੀ ਪੱਧਰ 'ਤੇ ਚਰਨਜੀਤ ਸਿੰਘ ਚੰਨੀ ਦੀ ਕਿਰਕਿਰੀ ਜ਼ਰੂਰ ਹੋ ਗਈ। ਉਸ ਤੋਂ ਬਾਅਦ ਹੁਣ ਇਸ ਸਾਰੇ ਵਰਤਾਰੇ ਨੂੰ ਲੁਕਾਉਣ ਦੇ ਲਈ ਚਰਨਜੀਤ ਸਿੰਘ ਚੰਨੀ ਨੇ ਇੱਕ ਨਵਾਂ ਬਿਆਨ ਦਿੱਤਾ ਕਿ ਉਹ ਬਿਕਰਮਜੀਤ ਸਿੰਘ ਮਜੀਠੀਆ ਵਿਰੁੱਧ ਕਿਤੇ ਵੀ ਗਵਾਹੀ ਦੇਣ ਨੂੰ ਤਿਆਰ ਨੇ, ਜੇਕਰ ਉਹਨਾਂ ਨੂੰ ਕਿਤੇ ਬੁਲਾਇਆ ਜਾਂਦਾ। ਹੁਣ ਇਹ ਗੱਲ ਦੋਨੇ ਵੱਖੋ ਵੱਖਰੀਆਂ ਹੋ ਗਈਆਂ। ਇੱਕ ਪਾਸੇ ਤਾਂ ਜਦੋਂ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਦੋਂ ਚੰਨੀ ਵਿਰੋਧ ਕਰਦੇ ਨੇ, ਕਹਿੰਦੇ ਨੇ ਕਿ ਸਰਕਾਰ ਵੱਲੋਂ ਬਹੁਤ ਗਲਤ ਕੀਤਾ ਗਿਆ। ਉਧਰ ਦੂਸਰੇ ਪਾਸੇ ਹੁਣ ਚੰਨੀ ਕਹਿ ਰਹੇ ਨੇ ਕਿ ਸਰਕਾਰ ਜੇਕਰ ਉਹਨਾਂ ਨੂੰ ਬੁਲਾਉਂਦੀ ਹੈ ਤਾਂ ਜੋ 2021 ਦੇ ਵਿੱਚ ਇੱਕ ਮਜੀਠੀਆ ਦੇ ਖਿਲਾਫ ਕੇਸ ਦਰਜ ਹੋਇਆ ਸੀ, ਉਸ ਦੇ ਬਾਬਤ ਉਹ ਜ਼ਰੂਰ ਗਵਾਹੀ ਦੇਣ ਲਈ ਤਿਆਰ ਹੋਏ ਨੇ। ਜਿਸ ਕਰਕੇ ਹੁਣ ਲੋਕ ਇਹਨਾਂ ਦੋਨਾਂ ਬਿਆਨਾਂ ਨੂੰ ਜੋੜ ਕੇ ਜਾਂ ਰਾਜਨੀਤਿਕ ਮਾਹਰ ਵੱਖ-ਵੱਖ ਤਰੀਕੇ ਨਾਲ ਦੇਖ ਰਹੇ ਨੇ। ਕਿਤੇ ਨਾ ਕਿਤੇ ਜ਼ਰੂਰ ਸੋਚਣ ਦਾ ਸਵਾਲ ਹੈ ਕਿ ਚਰਨਜੀਤ ਚੰਨੀ ਆਪਣੀ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਵੀਡੀਓ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਇਹ ਯੂ ਟਰਨ ਲਿਆ, ਜਾਂ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਇਹ ਹੋ ਗਿਆ ਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਵੀ ਤਕਰੀਬਨ ਨੇੜੇ ਨੇ, ਕਿਤੇ ਇਸ ਦਾ ਖਮਿਆਜਾ ਉਹਨਾਂ ਨੂੰ 2027 ਦੀਆਂ ਚੋਣਾਂ ਵਿੱਚ ਨਾ ਭੁਗਤਣਾ ਪੈ ਜੇ। ਉਸ ਦੇ ਚੱਲਦਿਆਂ ਹੁਣ ਇਹ ਕਾਰਵਾਈ ਲਈ ਬਿਆਨ ਦਿੱਤਾ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਅਜਿਹਾ ਵੀ ਹੋਣਾ ਕਿ ਜਿਹੜੇ ਲੋਕ ਵੱਡੀ ਪੱਧਰ 'ਤੇ ਮਜੀਠੀਆ ਦੇ ਵਿਰੁੱਧ ਨੇ, ਉਹ ਆਖ ਰਹੇ ਸੀ ਕਿ ਇਹ ਚੰਗਾ ਹੋਇਆ ਕਿ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਹੋ ਸਕਦਾ ਚਰਨਜੀਤ ਸਿੰਘ ਚੰਨੀ ਨੂੰ ਇਹ ਹੋਵੇ ਕਿ ਉਹਨਾਂ ਦਾ ਪਹਿਲਾਂ ਵਾਲਾ ਬਿਆਨ ਗਲਤ ਤਰੀਕੇ ਨਾਲ ਦਿੱਤਾ ਗਿਆ, ਹੁਣ ਉਹਨਾਂ ਨੂੰ ਨਵਾਂ ਬਿਆਨ ਦੇਣਾ ਪੈ ਗਿਆ। ਹੁਣ ਜਦੋਂ ਚੰਨੀ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਪਹਿਲਾਂ ਇਹ ਕਹਿ ਰਹੇ ਸੀ, ਉਹਨਾਂ ਨੇ ਕਿਹਾ ਕਿ ਮੈਂ ਉਹ ਬਿਆਨ ਤਾਂ ਇਸ ਕਰਕੇ ਦਿੱਤਾ ਸੀ ਕਿ ਸਾਨੂੰ ਇਹ ਅੰਦਾਜ਼ਾ ਲੱਗ ਰਿਹਾ, ਸਾਨੂੰ ਕੁਝ ਅੰਦਰੂਨੀ ਜਾਣਕਾਰੀਆਂ ਪ੍ਰਾਪਤ ਹੋਈਆਂ ਨੇ ਕਿ ਸਾਡੇ ਵਿਧਾਇਕ ਪ੍ਰਗਟ ਸਿੰਘ ਨੂੰ ਵੀ ਚੁੱਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ 'ਤੇ ਵੀ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਕੋਲ ਆਮਦਨ ਤੋਂ ਵੱਧ ਜਾਇਦਾਦਾਂ ਨੇ, ਜਿਸ ਕਰਕੇ ਉਹ ਹੁਣ ਥੋੜ੍ਹਾ ਜਿਹਾ ਇੱਧਰ ਉੱਧਰ ਵੀ ਹੋ ਕੇ ਬੈਠੇ ਨੇ, ਜਿਸ ਕਰਕੇ ਲੋਕਾਂ ਵਿੱਚ ਇਹ ਗੱਲ ਲਿਆਉਣ ਲਈ ਅਸੀਂ ਇਹ ਬਿਆਨ ਦਿੱਤਾ ਸੀ। ਹੁਣ ਜਿਸ ਕਰਕੇ ਹੁਣ ਨਾਲ ਨਾਲ ਚਰਚਾ ਵੀ ਚੱਲ ਪਈ ਕਿ ਕੀ ਪੰਜਾਬ ਸਰਕਾਰ ਵਿਜੀਲੈਂਸ ਪ੍ਰਗਟ ਸਿੰਘ ਨੂੰ ਵੀ ਚੁੱਕਣ ਦੀ ਤਿਆਰੀ ਕਰ ਰਹੀ ਹੈ। ਉਹਨਾਂ 'ਤੇ ਵੀ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਵੀ ਜਾਇਦਾਦਾਂ ਵੱਡੀ ਪੱਧਰ 'ਤੇ ਬਣਾਈਆਂ ਨੇ। ਪਰ ਦੇਖਣਾ ਹੋਵੇ ਕਿ ਆਉਣ ਦਿਨਾਂ ਵਿੱਚ ਕੀ ਇਹ ਸਥਿਤੀ ਕਿਸ ਤਰ੍ਹਾਂ ਨਿਬੜਦੀ ਹੈ। ਇੱਕ ਵਾਰ ਤਾਂ ਪੰਜਾਬ 'ਚ ਪੂਰਾ ਚਰਚਾ ਦਾ ਬਾਜ਼ਾਰ ਗਰਮ ਹੈ ਕਿ ਮਜੀਠੀਆ ਬੁਰੀ ਤਰ੍ਹਾਂ ਫਸੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਮਜੀਠੀਆ ਜਿਹੜਾ ਇਹ ਰਿਮਾਂਡ ਚੱਲ ਰਿਹਾ, ਜਦੋਂ ਇਹ ਰਿਮਾਂਡ ਦਾ ਸਮਾਂ ਪੂਰਾ ਹੋ ਗਿਆ ਕਿ ਉਸ ਤੋਂ ਅੱਗੇ ਵਿਜੀਲੈਂਸ ਹੋਰ ਰਿਮਾਂਡ ਲੈਂਦੀ ਹੈ ਜਾਂ ਨਹੀਂ। ਪਰ ਇੱਕ ਗੱਲ ਜ਼ਰੂਰ ਹੈ, ਜੇਕਰ ਮਜੀਠੀਆ ਹੁਣ ਰਿਮਾਂਡ ਤੋਂ ਬਾਅਦ ਵੀ ਕੋਈ ਉਹਨਾਂ 'ਤੇ ਬਹੁਤਾ ਅਸਰ ਨਾ ਹੋਇਆ, ਕੋਈ ਕੇਸਾਂ ਦੇ ਵਿੱਚ ਕੁਝ ਨਾ ਨਿਕਲਿਆ, ਤਾਂ ਸਰਕਾਰ ਦੀ ਇਸ ਮਸਲੇ ਨੂੰ ਲੈ ਕੇ ਬਹੁਤ ਵੱਡੀ ਕਿਰਕਿਰੀ ਹੋਣੀ ਹੈ। ਅਗਰ ਮਜੀਠੀਆ 'ਤੇ ਦੋਸ਼ ਜਿਸ ਤਰ੍ਹਾਂ ਲੱਗ ਰਹੇ ਨੇ ਉਹ ਸੱਚ ਸਾਬਤ ਕਰ ਲਏ ਸਰਕਾਰ ਨੇ, ਤਾਂ ਮਜੀਠੀਆ ਦਾ ਵੀ ਰਾਜਨੀਤੀ ਤੌਰ 'ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਆਪਣੇ ਹੀ ਮੰਤਰੀਆਂ ਜਾਂ ਵਿਧਾਇਕਾਂ ਉੱਪਰ ਕੀਤੀ ਜਾ ਰਹੀ ਕਾਰਵਾਈ ਨੂੰ ਲੈ ਕੇ, ਜੋ ਸਮੇਂ-ਸਮੇਂ 'ਤੇ ਯੂ ਟਰਨ ਲੈ ਜਾਂਦੇ ਨੇ, ਜਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਜੋ ਉਹਨਾਂ ਨੇ ਆਪਣੇ ਵਿਧਾਇਕਾਂ 'ਤੇ ਕੁਝ ਲੈਣ ਦੇਣ ਨੂੰ ਲੈ ਕੇ ਕਾਰਵਾਈਆਂ ਕੀਤੀਆਂ ਨੇ, ਉਹਨਾਂ ਸੰਬੰਧੀ ਜੋ ਯੂ ਟਰਨ ਲੈਣ ਤੋਂ ਬਾਅਦ ਕਿਸ ਤਰ੍ਹਾਂ ਕਲੀਨ ਚਿੱਟਾਂ ਮਿਲਦੀਆਂ ਨੇ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਕਰਕੇ ਸਰਕਾਰ ਦੀ ਵੱਡੀ ਪੱਧਰ 'ਤੇ ਇੱਥੇ ਵੀ ਕਿਰਕਿਰੀ ਹੋ ਰਹੀ ਹੈ। ਆਮ ਆਦਮੀ ਪਾਰਟੀ ਦਾ ਹਮੇਸ਼ਾ ਹੀ ਉਹਨਾਂ ਦਾ ਇਹ ਦਸਤੂਰ ਰਹਿੰਦਾ ਕਿ ਜਦੋਂ ਕਿਤੇ ਕੋਈ ਚੋਣ ਨੇੜੇ ਆ ਜਾਂਦੀ ਹੈ ਤਾਂ ਉਹ ਕੁਝ ਅਜਿਹਾ ਦਾਅ ਖੇਡ ਜਾਂਦੀ ਹੈ ਕਿ ਲੋਕਾਂ ਵਿੱਚ ਉਹਨਾਂ ਦਾ ਆਧਾਰ ਵੱਧ ਜਾਵੇ। ਜਦੋਂ ਇਹ ਸਰਕਾਰ ਬਣੀ ਨੂੰ ਥੋੜ੍ਹਾ ਸਮਾਂ ਹੀ ਹੋਇਆ ਸੀ ਤਾਂ ਉਦੋਂ ਮਾਨਸਾ ਤੋਂ ਵਿਧਾਇਕ ਡਾਕਟਰ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸਨ, ਉਹਨਾਂ 'ਤੇ ਵੱਡਾ ਇਲਜ਼ਾਮ ਲੱਗਿਆ ਸੀ ਕਿ ਉਹਨਾਂ ਨੇ ਕਿਸੇ ਟੈਂਡਰਾਂ ਨੂੰ ਲੈ ਕੇ ਲੈਣ ਦੇਣ ਦੀ ਗੱਲ ਆਖੀ ਸੀ, ਕਿ ਉਹਨਾਂ ਦਾ ਕਮਿਸ਼ਨ ਰੱਖਣ ਦੀ ਗੱਲ ਆਖੀ ਸੀ ਕਿ ਆਪਣਾ ਕਮਿਸ਼ਨ ਮੇਰਾ ਜ਼ਰੂਰ ਰੱਖਿਆ ਜਾਵੇ। ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਦੋਂ ਇੱਕ ਵੀਡੀਓ ਜਾਰੀ ਕੀਤਾ ਸੀ, ਜਿਸ ਵਿੱਚ ਉਹਨਾਂ ਆਖਿਆ ਸੀ ਕਿ ਡਾਕਟਰ ਵਿਜੇ ਸਿੰਗਲਾ ਜਿਹੜਾ ਸਾਡਾ ਸਿਹਤ ਮੰਤਰੀ ਹੈ, ਉਸ 'ਤੇ ਇਹ ਇਲਜ਼ਾਮ ਲੱਗੇ ਨੇ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ। ਉਹਨਾਂ ਆਖਿਆ ਸੀ ਕਿ ਇਸ ਬਾਬਤ ਮੈਨੂੰ ਪੂਰੀ ਜਾਣਕਾਰੀ ਮਿਲ ਗਈ ਹੈ, ਮੇਰੇ ਕੋਲ ਪੱਕੇ ਸਬੂਤ ਵੀ ਨੇ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਔਨ ਰਿਕਾਰਡ ਵੀਡੀਓ ਦੇ ਵਿੱਚ ਆਖੀ ਸੀ। ਪਰ ਹੁਣ ਕੀ ਹੋਇਆ ਕਿ ਇਸ ਮਸਲੇ ਨੂੰ ਜਦੋਂ 3 ਸਾਲ ਦਾ ਸਮਾਂ ਬੀਤ ਗਿਆ, ਹੁਣ ਇਸੇ ਮਸਲੇ ਨੂੰ ਸਾਰਾ ਨਿਬੇੜ ਦਿੱਤਾ। ਜਿਹੜੇ ਇਹ ਡਾਕਟਰ ਵਿਜੇ ਸਿੰਗਲਾ ਸੀ, ਇਹਨਾਂ ਨੂੰ ਕਲੀਨ ਚਿੱਟ ਦੇ ਕੇ ਐਂ ਪਾਕ ਪਵਿੱਤਰ ਸਾਫ਼ ਬਣਾ ਦਿੱਤਾ ਕਿ ਉਹ ਬਿਲਕੁਲ ਨਿਰਦੋਸ਼ ਵਿਅਕਤੀ ਨੇ, ਉਹਨਾਂ 'ਤੇ ਕੋਈ ਅਜਿਹੀ ਕਾਰਵਾਈ ਨਹੀਂ ਚੱਲ ਰਹੀ, ਨਾ ਹੀ ਉਹਨਾਂ ਨੇ ਕੋਈ ਅਜਿਹਾ ਲੈਣ ਦੇਣ ਕਰਿਆ। ਜਦੋਂ ਇਹ ਖਬਰਾਂ ਮੀਡੀਆ ਦੇ ਵਿੱਚ ਛਪੀਆਂ ਤਾਂ ਲੋਕਾਂ ਦੇ ਵਿੱਚ ਵੱਡੀ ਇੱਕ ਸਨਸਨੀ ਫੈਲ ਗਈ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਝੂਠੇ ਹਨ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਤੇ ਨਾ ਕਿਤੇ ਜ਼ਰੂਰ ਵਰਤਿਆ ਜਾ ਰਿਹਾ, ਕਿ ਉਹਨਾਂ ਨੂੰ ਕੋਈ ਪਿੱਛੇ ਖੜ੍ਹ ਕੇ ਇਸ਼ਾਰਾ ਕਰਦਾ ਕਿ ਹੁਣ ਇਹ ਬਿਆਨ ਦੇਣਾ ਜਾਂ ਇਹ ਕਾਰਵਾਈ ਕਰਨੀ ਆ। ਕਿ ਪੰਜਾਬ ਦੇ ਮੁੱਖ ਮੰਤਰੀ ਦਾ ਉਹ ਖੁਦ ਦਾ ਬਿਆਨ ਨਹੀਂ ਸੀ ਜਦੋਂ ਆਖ ਰਹੇ ਸੀ ਕਿ ਜੋ ਡਾਕਟਰ ਵਿਜੇ ਸਿੰਗਲਾ ਨੇ ਉਹਨਾਂ 'ਤੇ ਇਹ ਇਲਜ਼ਾਮ ਲੱਗੇ ਨੇ, ਜਿਸ ਦੇ ਪੱਕੇ ਸਬੂਤ ਮੇਰੇ ਕੋਲ ਨੇ? ਉਹਨਾਂ ਇਹ ਵੀ ਆਖਿਆ ਸੀ ਕਿ ਜਦੋਂ ਇਸ ਸੰਬੰਧੀ ਡਾਕਟਰ ਵਿਜੇ ਸਿੰਗਲਾ ਨਾਲ ਗੱਲ ਕੀਤੀ ਗਈ, ਉਹਨਾਂ ਨੂੰ ਮੈਂ ਆਪਣੇ ਕੋਲ ਬੁਲਾਇਆ ਤਾਂ ਉਹਨਾਂ ਨੇ ਮੰਨਿਆ ਵੀ ਕਿ ਹਾਂ, ਇਹ ਸਾਰੀ ਗੱਲ ਬਿਲਕੁਲ ਸਹੀ ਹੈ। ਸਾਰੀ ਗੱਲ ਮੰਨਣ ਦੇ ਬਾਵਜੂਦ ਫਿਰ ਮੁੱਖ ਮੰਤਰੀ ਨੇ ਜੋ ਇਹ ਆਖਿਆ ਸੀ ਕਿ ਇਹ ਗੱਲ ਝੂਠ ਕਿਉਂ ਨਿਕਲੀ। ਹੁਣ ਸਵਾਲ ਵੱਡਾ ਇਹ ਖੜ੍ਹਾ ਹੋ ਗਿਆ ਕਿ ਹੁਣ ਡਾਕਟਰ ਵਿਜੇ ਸਿੰਗਲਾ ਬਿਲਕੁਲ ਨਿਰਦੋਸ਼ ਕਿਵੇਂ ਸਾਬਤ ਹੋ ਗਿਆ? ਉਹ ਤਾਂ ਮੁੱਖ ਮੰਤਰੀ ਨੇ ਬਹੁਤ ਵੱਡਾ ਦਾਅਵਾ ਕੀਤਾ ਸੀ ਕਿ ਉਹ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਕਾਰਵਾਈਆਂ ਕਰ ਰਿਹਾ, ਪਰ ਹੁਣ ਜਦੋਂ ਤੋਂ ਉਹਨਾਂ ਨੂੰ ਕਲੀਨ ਚਿੱਟ ਮਿਲੀ ਹੈ ਤਾਂ ਇਹ ਵੱਡੀ ਚਰਚਾ ਚੱਲ ਰਹੀ ਕਿ ਆਮ ਆਦਮੀ ਪਾਰਟੀ ਲਗਾਤਾਰ ਝੂਠ ਬੋਲਣ ਨੂੰ ਵਧੇਰੇ ਤਰਜੀਹ ਦਿੰਦੀ ਹੈ ਜਾਂ ਸਿਰਫ ਇੱਕ ਡਰਾਮੇਬਾਜ਼ੀਆਂ ਕਰ ਰਹੀ ਹੈ। ਜਿਸ ਤਰ੍ਹਾਂ ਉਹਨਾਂ 'ਤੇ ਇਲਜ਼ਾਮ ਲੱਗੇ ਸੀ, ਹੁਣ ਕਲੀਨ ਚਿੱਟ ਕਿਉਂ ਮਿਲੀ, ਕਿਵੇਂ ਮਿਲੀ ਹੈ, ਇਸ ਬਾਰੇ ਜੋ ਵੱਖ-ਵੱਖ ਕਾਰਨ ਨੇ ਉਹ ਅੰਦਰੂਨੀ ਸੂਤਰਾਂ ਵਿੱਚ ਚਰਚਾ ਦੇ ਅਧੀਨ ਹੈ। ਇਹ ਗੱਲ ਬਿਲਕੁਲ ਸਾਫ਼ ਵੀ ਹੈ ਕਿ ਜਦੋਂ ਜਦੋਂ ਆਮ ਆਦਮੀ ਪਾਰਟੀ ਨੇ ਅਜਿਹੀਆਂ ਕਾਰਵਾਈਆਂ ਕੀਤੀਆਂ, ਉਸ ਦੇ ਵਿੱਚ ਬਾਅਦ ਦੇ ਵਿੱਚ ਇਹ ਕਾਰਵਾਈਆਂ ਕਿੱਧਰ ਜਾਂਦੀਆਂ ਨੇ, ਕਿੱਥੇ ਖਤਮ ਹੋ ਜਾਂਦੀਆਂ ਨੇ, ਕੁਝ ਨਹੀਂ ਪਤਾ ਚੱਲਦਾ। ਪਹਿਲੀ ਗੱਲ, ਜਦੋਂ ਇਹ ਡਾਕਟਰ ਵਿਜੇ ਸਿੰਗਲਾ 'ਤੇ ਕਾਰਵਾਈ ਹੋਈ, ਉਸ ਤੋਂ ਬਾਅਦ ਜਿਵੇਂ ਜਿਵੇਂ ਉਹਨਾਂ ਨੂੰ ਜ਼ਮਾਨਤ ਮਿਲ ਗਈ, ਚਲੋ ਹੁਣ ਤਾਂ ਇਹ ਕੇਸ ਹੀ ਰਫਾ ਦਫਾ ਹੋ ਗਿਆ। ਇਸ ਤੋਂ ਬਾਅਦ ਇੱਕ ਇਹਨਾਂ ਨੇ ਆਖਿਆ ਸੀ ਕਿ ਸਾਡੇ ਬਠਿੰਡਾ ਇਲਾਕੇ ਵਿੱਚ ਇੱਕ ਵਿਧਾਇਕ 'ਤੇ ਵੀ ਅਜਿਹੀ ਦੋਸ਼ ਲੱਗੇ ਸੀ, ਉਸ 'ਤੇ ਵੀ ਕਾਰਵਾਈ ਕਰਨ ਦੀ ਗੱਲ ਆਖੀ ਸੀ, ਉਹ ਵੀ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਗਈ। ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦੇਣ ਵਾਲੀ ਆਮ ਆਦਮੀ ਪਾਰਟੀ ਭਾਵੇਂ ਕਿ ਚਾਹੁੰਦੀ ਤਾਂ ਹੈ ਕਿ ਸਾਡਾ ਲੋਕਾਂ ਦੇ ਵਿੱਚ ਆਧਾਰ ਵੱਡਾ ਹੋਵੇ, ਪਰ ਇਸ ਨਾਲ ਆਮ ਆਦਮੀ ਪਾਰਟੀ ਦਾ ਵੱਡੇ ਪੱਧਰ 'ਤੇ ਨੁਕਸਾਨ ਹੋ ਰਿਹਾ। ਰਾਜਨੀਤੀ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਹੁੰਦੇ ਨੇ, ਖਾਸ ਤੌਰ 'ਤੇ ਅਜਿਹੇ ਲੋਕ ਵਧੇਰੇ ਹੁੰਦੇ ਨੇ ਜਿਹੜੇ ਜਿਸ ਪਾਰਟੀ ਦੇ ਵਿੱਚ ਰਹਿੰਦੇ ਹੋਣ, ਜਿਸ ਪਾਰਟੀ ਨਾਲ ਉਹਨਾਂ ਦਾ ਸੰਬੰਧ ਹੋਵੇ, ਉਸ ਪਾਰਟੀ ਦੇ ਲੀਡਰਾਂ ਨਾਲ ਉਹ ਬੜੀ ਗਹਿਗੱਚ ਯਾਰੀ ਲਾ ਕੇ ਰੱਖਦੇ ਨੇ। ਭਾਵੇਂ ਧਰਾਤਲ 'ਤੇ ਪਾਰਟੀ ਦਾ ਵੱਡੀ ਪੱਧਰ 'ਤੇ ਨੁਕਸਾਨ ਹੀ ਹੋ ਰਿਹਾ ਹੋਵੇ, ਪਰ ਆਪਣੀ ਪਾਰਟੀ ਦੇ ਹਮੇਸ਼ਾ ਹੱਕ ਦੇ ਵਿੱਚ ਖੜ੍ਹਦੇ ਨੇ ਜਾਂ ਆਪਣੇ ਲੀਡਰਾਂ ਨੂੰ, ਜਿਹੜੇ ਉਹਨਾਂ ਦੇ ਵੱਡੇ ਨੇਤਾ ਲੋਕ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਆਪਣੀ ਪਾਰਟੀ ਪੂਰੀ ਵਧੀਆ ਤਰੀਕੇ ਨਾਲ ਚੱਲ ਰਹੀ ਆ, ਲੋਕਾਂ ਦੇ ਵਿੱਚ ਪੂਰੀ ਵਾਹ ਵਾਹ ਚੱਲ ਰਹੀ ਆ ਅਤੇ ਲੋਕ ਆਪਣੀ ਪਾਰਟੀ ਨਾਲ ਲਗਾਤਾਰ ਜੁੜ ਰਹੇ ਨੇ। ਅਜਿਹੇ ਜੋ ਪਾਰਟੀ ਦੇ ਹੱਕ ਵਿੱਚ ਝੂਠੀਆਂ ਮੂਠੀਆਂ ਖਬਰਾਂ ਆਪਣੇ ਸੀਨੀਅਰ ਨੇਤਾਵਾਂ ਤੱਕ ਪਹੁੰਚਾਉਂਦੇ ਰਹਿੰਦੇ ਨੇ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਰਹਿੰਦੀ ਆ, ਭਾਵੇਂ ਉਹ ਕਿਸੇ ਪਾਰਟੀ ਵਿੱਚ ਹੋਵੇ। ਪਰ ਜਿਹੜੇ ਆਪਣੀ ਪਾਰਟੀ ਦੀ ਸਮੇਂ-ਸਮੇਂ 'ਤੇ ਆਲੋਚਨਾ ਵੀ ਕਰਦੇ ਹੋਣ, ਆਪਣੀ ਪਾਰਟੀ ਨੂੰ ਸਹੀ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਣ, ਅਜਿਹੇ ਲੀਡਰ ਬਹੁਤ ਘੱਟ ਮਿਲਦੇ ਨੇ। ਹੁਣ ਅਜਿਹੇ ਹੀ ਵਿਅਕਤੀ ਨੇ ਜਿਹੜੇ ਮੌਜੂਦਾ MLA ਨੇ, ਵਿਜੇ ਕੁਮਾਰ ਪ੍ਰਤਾਪ, ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ MLA ਨੇ। ਜਦੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਸੀ ਤਾਂ ਉਸ ਸਮੇਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਵੱਡਾ ਪ੍ਰਚਾਰ ਕੀਤਾ ਗਿਆ ਸੀ ਕਿ ਜਿਸ ਅਫਸਰ ਵੱਲੋਂ ਪੰਜਾਬ ਵਿੱਚ ਬੇਅਦਬੀ ਸੰਬੰਧੀ ਤਫਤੀਸ਼ ਕੀਤੀ ਗਈ ਸੀ, ਉਸ ਅਫਸਰ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰ ਲਿਆ ਗਿਆ ਹੈ। ਹੁਣ ਜਦੋਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਬਣੂ ਤਾਂ ਪੰਜਾਬ ਵਿੱਚ ਹੋਈਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਨਾਲ ਦੀ ਨਾਲ ਦਿੱਤਾ ਜਾਵੇਗਾ, ਜਿਸ ਕਰਕੇ ਲੋਕਾਂ ਨੇ ਇਹਨਾਂ 'ਤੇ ਵੱਡਾ ਵਿਸ਼ਵਾਸ ਵੀ ਜਤਾਇਆ ਅਤੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉੱਥੇ ਹੀ ਵਿਜੇ ਕੁਮਾਰ ਪ੍ਰਤਾਪ ਨੂੰ MLA ਬਣਾਇਆ। ਪਰ ਵਿਜੇ ਕੁਮਾਰ ਪ੍ਰਤਾਪ ਦੀ ਇੱਕ ਗੱਲ ਨੂੰ ਲੈ ਕੇ ਸਿਫਤ ਕਰਨੀ ਜ਼ਰੂਰ ਬਣਦੀ ਹੈ ਕਿ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਸਮੇਂ-ਸਮੇਂ 'ਤੇ ਆਪਣੀ ਸਰਕਾਰ 'ਤੇ ਸਵਾਲ ਵੀ ਖੜ੍ਹੇ ਕੀਤੇ, ਪਰ ਉਹਨਾਂ ਦੀ ਸਰਕਾਰ ਨੇ ਵਿਜੇ ਕੁਮਾਰ ਪ੍ਰਤਾਪ ਦੀ ਕੋਈ ਵੀ ਗੱਲ ਨਹੀਂ ਸੁਣੀ। ਫਿਰ ਉਹਨਾਂ ਨੇ ਸਮੇਂ-ਸਮੇਂ 'ਤੇ ਆਪਣੇ ਹੋਰ ਵੀ ਜੋ ਪੰਜਾਬ ਨਾਲ ਸੰਬੰਧਿਤ ਮੁੱਦੇ ਨੇ, ਉਹਨਾਂ ਨੂੰ ਵੀ ਉਠਾਇਆ। ਆਪਣੀ ਪਾਰਟੀ ਦੇ ਵਿਰੁੱਧ, ਆਪਣੀ ਸਰਕਾਰ ਦੇ ਵਿਰੁੱਧ ਇਸ ਤਰ੍ਹਾਂ ਆਵਾਜ਼ ਬੁਲੰਦ ਕਰਨੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਪਰ ਵਿਜੇ ਕੁਮਾਰ ਪ੍ਰਤਾਪ ਨੇ ਕਿਸੇ ਵੀ ਗੱਲ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਨੇ ਲਗਾਤਾਰ ਪੰਜਾਬ ਦੇ ਮੁੱਦਿਆਂ ਨੂੰ ਉਠਾਇਆ। ਪਰ ਹੁਣ ਉਹਨਾਂ 'ਤੇ ਇੱਕ ਵੱਡੀ ਕਾਰਵਾਈ ਉਦੋਂ ਹੋ ਗਈ ਜਦੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਆਪਣੀ ਪਾਰਟੀ ਦੇ ਵਿੱਚੋਂ 5 ਸਾਲ ਲਈ ਬਾਹਰ ਦਾ ਰਸਤਾ ਦਿਖਾ ਦਿੱਤਾ। ਇੱਕ ਪਾਸੇ ਮੌਜੂਦਾ MLA ਨੇ, ਉਹਨਾਂ ਨੂੰ ਫਿਰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ। ਹੁਣ ਉਹਨਾਂ 'ਤੇ ਇਲਜ਼ਾਮ ਲੱਗੇ ਨੇ ਕਿ ਉਹ ਲਗਾਤਾਰ ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਜਿਸ ਕਰਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਹੁਣ ਉਹਨਾਂ ਨੇ ਆਪਣੀਆਂ ਜੋ ਕਾਰਵਾਈ ਹੋਈ ਹੈ, ਜੋ ਮੀਡੀਆ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਹੈ, ਆਪਣੇ ਬਿਆਨ ਦਿੱਤੇ ਨੇ, ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਆਪਣੇ ਸਿਧਾਂਤ ਤੋਂ ਪੂਰੀ ਤਰ੍ਹਾਂ ਭਟਕ ਚੁੱਕੀ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਕਿਹੜੀ ਪਾਰਟੀ ਵਿੱਚੋਂ ਕੱਢਿਆ ਜਦੋਂ ਆਮ ਆਦਮੀ ਪਾਰਟੀ ਦਾ ਬਿਲਕੁਲ ਵੀ ਨਾਮੋ ਨਿਸ਼ਾਨ ਹੀ ਮਿਟ ਗਿਆ। ਉਹਨਾਂ ਆਖਿਆ ਕਿ ਇਹ ਪਾਰਟੀ ਸਿਰਫ ਗਿਣਤੀ ਮਿਣਤੀ ਦੇ ਲੋਕਾਂ ਦੀ ਬਣ ਕੇ ਰਹਿ ਗਈ ਹੈ। ਉਹਨਾਂ ਕਿਹਾ ਕਿ ਜਦੋਂ ਇਹ ਪਾਰਟੀ ਬਣੀ ਸੀ, ਜਿਸ ਆਈਡੀਏ ਦੇ ਤਹਿਤ ਇਹ ਪਾਰਟੀ ਚੱਲੀ ਸੀ, ਉਸ ਆਈਡੀਏ ਨੂੰ ਲੈ ਕੇ ਹੀ ਅਸੀਂ ਇਸ ਪਾਰਟੀ ਨਾਲ ਜੁੜੇ ਸੀ, ਪਰ ਹੁਣ ਉਹ ਆਪਣੀ ਜੋ ਆਈਡੀਆ ਸੀ, ਜੋ ਉਹਨਾਂ ਦੀ ਆਈਡੀਓਲੋਜੀ ਸੀ, ਜੋ ਉਹਨਾਂ ਦੀ ਦਿਸ਼ਾ ਸੀ ਕਿ ਆਪਾਂ ਇਸ ਰਸਤੇ 'ਤੇ ਚੱਲ ਕੇ ਲੋਕਾਂ ਵਿੱਚ ਵੱਡਾ ਸੁਧਾਰ, ਰਾਜਨੀਤੀ ਵਿੱਚ ਵੱਡਾ ਸੁਧਾਰ ਕਰਨਾ, ਉਸ ਤੋਂ ਪੂਰੀ ਤਰ੍ਹਾਂ ਭਟਕ ਚੁੱਕੀ ਹੈ। ਇਹ ਪਾਰਟੀ ਵਿੱਚੋਂ ਕੱਢੇ ਜਾਣ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਉਹਨਾਂ ਕਿਹਾ ਕਿ ਪਾਰਟੀ ਨੇ ਜੋ ਸਮੇਂ-ਸਮੇਂ 'ਤੇ ਕਾਰਵਾਈਆਂ ਕੀਤੀਆਂ, ਉਹਨਾਂ ਕਾਰਵਾਈਆਂ ਤੋਂ ਲਗਾਤਾਰ ਲੋਕ ਨਿਰਾਸ਼ ਹੋ ਗਏ, ਜਿਸ ਕਰਕੇ ਹੁਣ ਦਿੱਲੀ ਦੇ ਲੋਕਾਂ ਨੇ ਤਾਂ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਈ ਦਿੱਤਾ ਹੈ। ਆਉਣ ਸਮੇਂ ਵਿੱਚ ਪੰਜਾਬ ਦੇ ਲੋਕ ਵੀ ਬਾਹਰ ਦਾ ਰਸਤਾ ਦਿਖਾਉਣਗੇ, ਕਿਉਂਕਿ ਹੁਣ ਆਮ ਆਦਮੀ ਪਾਰਟੀ ਗਿਣਤੀ ਲੋਕਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ। ਜਿਸ ਮਕਸਦ ਦੇ ਤਹਿਤ ਆਮ ਆਦਮੀ ਪਾਰਟੀ ਨੂੰ ਬਣਾਇਆ ਗਿਆ ਸੀ, ਉਹ ਮਕਸਦ ਤਾਂ ਬਿਲਕੁਲ ਖਤਮ ਹੋ ਚੁੱਕਿਆ, ਜਿਸ ਕਰਕੇ ਆਮ ਆਦਮੀ ਪਾਰਟੀ ਬਿਲਕੁਲ ਖਤਮ ਹੋ ਚੁੱਕੀ ਹੈ। ਬਾਕੀ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਹੁਣ ਆਪਣਾ ਅਗਲਾ ਪ੍ਰਦਰਸ਼ਨ ਕਿਸ ਤਰ੍ਹਾਂ ਕਰੇਗੀ, ਕਿਉਂਕਿ ਚੋਣਾਂ 2027 ਦੀਆਂ ਵੀ ਨੇੜੇ ਨੇ, ਜ਼ਿਆਦਾ ਸਮਾਂ ਹੈ ਨਹੀਂ ਗਾ। ਅੰਤਲਾ ਸਮਾਂ ਇਸ ਕਾਰਜਕਾਲ ਦਾ ਸ਼ੁਰੂ ਹੋ ਚੁੱਕਿਆ ਤਕਰੀਬਨ ਤਕਰੀਬਨ। ਦੇਖਣਾ ਹੋਵੇ ਕਿ ਆਮ ਆਦਮੀ ਪਾਰਟੀ ਆਉਣ ਸਮੇਂ ਵਿੱਚ ਅਜਿਹੀਆਂ ਕਿਹੋ ਜਿਹੀਆਂ ਕਾਰਵਾਈਆਂ ਕਰਦੀ ਹੈ ਜਿਸ ਤਹਿਤ ਲੋਕਾਂ ਦੇ ਵਿੱਚ ਉਹਨਾਂ ਆਧਾਰ ਬਣਾਇਆ ਜਾ ਸਕੇ। ਪਰ ਇੱਥੇ ਗੱਲ ਇਹ ਜ਼ਰੂਰ ਹੈ ਕਿ ਸਰਕਾਰਾਂ ਕੋਈ ਵੀ ਹੋਣ, ਉਹ ਜਿਸ ਤਰ੍ਹਾਂ ਦੀ ਰਾਜਨੀਤੀ ਪਹਿਲਾਂ ਸਮੇਂ ਤੋਂ ਚੱਲੀ ਆ ਰਹੀ ਹੈ, ਉਸੇ ਪ੍ਰਕਾਰ ਮੌਜੂਦਾ ਦੌਰ ਵਿੱਚ ਵੀ ਚੱਲ ਰਹੀ ਹੈ। ਸੋ ਅੱਜ ਦੀ ਵਿਚਾਰ ਚਰਚਾ, ਅੱਜ ਦਾ ਪ੍ਰੋਗਰਾਮ ਇੰਨਾ ਹੀ। ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।